ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਕੋਡ ਆਫ ਕੰਡਕਟ ਲੱਗ ਚੁੱਕਾ ਹੈ। ਇਸ ਵਿਚਾਲੇ ਪੁਲਿਸ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਜਲਦ ਤੋਂ ਜਲਦ ਆਪਣੇ ਲਾਇਸੈਂਸੀ ਹਥਿਆਰਾਂ ਨੂੰ ਜਮ੍ਹਾਂ ਕਰਵਾ ਦੇਣ। ਜੇਕਰ ਗੱਲ ਕੀਤੀ ਜਾਵੇ ajnala ਦੀ, ਤਾਂ ajnala ਦੇ DSP ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਆਪਣੇ ਹਥਿਆਰ ਜਲਦ ਤੋਂ ਜਲਦ ਥਾਣਿਆਂ ਦੇ ਵਿੱਚ ਜਮ੍ਹਾਂ ਕਰਵਾ ਦੇਣ। ਸੋ ਦੱਸ ਦਿੰਦੇ ਹਾਂ ਕਿ ਸ਼ਾਂਤੀਪੂਰਨ, ਨਿਰਪੱਖ ਤੇ ਪਾਰਦਰਸ਼ੀ ਤਰੀਕੇ ਦੇ ਨਾਲ ਚੋਣਾਂ ਕਰਵਾਉਣ ਦੇ ਲਈ ਇਲੈਕਸ਼ਨ ਕਮਿਸ਼ਨ ਦੇ ਸਾਰੇ ਹੀ ਨਿਰਦੇਸ਼ਾਂ ਦਾ ਪਾਲਣ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ। ਜੇਕਰ ਸਖਤਾਈ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਵੱਲੋਂ ਪੂਰਨ ਤੌਰ ਤੇ ਸਖਤਾਈ ਕੀਤੀ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਵਾਪਰ ਨਾ ਸਕੇ। ਉੱਥੇ ਹੀ ਨਜਾਇਜ਼ ਸ਼ਰਾਬ ਦੇ ਕਾਰੋਬਾਰ ਕਰਨ ਵਾਲਿਆਂ ਉੱਤੇ ਵੀ ਸਖਤ ਨਜ਼ਰ ਰੱਖੀ ਗਈ ਹੈ। ਜੇਕਰ ਲਾਇਸੈਂਸ ਧਾਰਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਲਗਾਤਾਰ ਪੁਲਿਸ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੇ ਹਥਿਆਰਾਂ ਨੂੰ ਪੁਲਿਸ ਥਾਣੇ ਦੇ ਵਿੱਚ ਜਮ੍ਹਾਂ ਕਰਵਾ ਦੇਣ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ajnala ਦੇ DSP ਵੱਲੋਂ ਵੀ 30 ਤਰੀਕ ਤੱਕ ਦਾ ਗੱਲ ਕਹੀ ਗਈ ਹੈ ਕਿ 30 ਤਰੀਕ ਤੱਕ ਆਪਣੇ ਲਾਇਸੈਂਸੀ ਹਥਿਆਰਾਂ ਨੂੰ ਥਾਣਿਆਂ ਦੇ ਵਿੱਚ ਜਮ੍ਹਾਂ ਕਰਵਾ ਦੇਣ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਪੁਲਿਸ ਦੇ ਕਹਿਣ ਮੁਤਾਬਕ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਅਨਾਉਂਸਮੈਂਟ ਕੀਤੀ ਜਾ ਰਹੀ ਤਾਂ ਕਿ ਜਿਨ੍ਹਾਂ ਕੋਲ ਲਾਇਸੈਂਸ ਹਥਿਆਰ ਹਨ ਉਹ ਪੁਲਿਸ ਥਾਣਿਆਂ ਦੇ ਵਿੱਚ ਆਪਣੇ ਹਥਿਆਰ ਜਮ੍ਹਾਂ ਕਰਵਾ ਸਕਣ। ਪੰਜਾਬ ਦੇ ਵਿੱਚ 1 ਜੂਨ ਨੂੰ ਲੋਕ ਸਭਾ ਚੋਣ ਹੋਣ ਦਾ ਐਲਾਨ ਹੋ ਚੁੱਕਾ ਹੈ। 4 ਜੂਨ ਨੂੰ ਇਹਨਾਂ ਚੋਣਾਂ ਦੇ ਨਤੀਜੇ ਆ ਜਾਣਗੇ, ਜਿਸ ਤੋਂ ਬਾਅਦ ਸਾਫ਼ ਹੋ ਜਾਵੇਗਾ ਕਿ ਸੱਤਾ 'ਚ ਕਿਹੜੀ ਸਰਕਾਰ ਆ ਰਹੀ ਹੈ। ਉੱਥੇ ਹੀ ਜੇਕਰ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਚੋਣਾਂ ਨੂੰ ਲੈ ਕੇ ਥਾਂ-ਥਾਂ ਉੱਤੇ ਨਾਕੇ ਲਗਾਏ ਗਏ ਨੇ ਔਰ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਨਾ ਜਾਵੇ। ਉਹਨਾਂ ਘਟਨਾਵਾਂ ਤੋਂ ਬਚਾਅ ਦੇ ਲਈ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਚੌਕਸ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari।
ਲੋਕ ਸਭਾ ਲਈ ਲੱਗ ਚੁੱਕਾ। ਉਹਦੇ ਸੰਬੰਧ ਵਿੱਚ ਸਬ ਡਿਵੀਜ਼ਨ ਜਿਹੜਾ ਹੈਗਾ ajnala ਦੇ ਵਿੱਚ ਕੁੱਲ 5304 ਅਸਲੇ ਹੈਗੇ ਆ। ਤੇ ਲੋਕਾਂ ਨੂੰ ਮੇਰੀ ਅਪੀਲ ਆ ਜਿਹੜੇ ਅਸਲਾ ਧਾਰਕ ਹੈਗੇ ਕਿ ਆਪਣਾ ਆਪਣਾ ਅਸਲਾ ਲਾਇਸੈਂਸ ਜਿਹੜਾ ਆਪਣਾ ਅਸਲਾ ਜਿਹੜਾ ਹੈਗਾ ਆ ਆਪਣੇ ਥਾਣੇ ਦੇ ਵਿੱਚ ਜਮ੍ਹਾਂ ਕਰਵਾ ਕੇ ਆਉਣ। ਜੇਕਰ ਥਾਣੇ ਨਹੀਂ ਜਾਣਾ ਤੇ ਅਸਲਾ ਡੀਲਰ ਜਿਹੜੇ ਹੈਗੇ ਆ ਉਹਨਾਂ ਦੇ ਕੋਲ ਆਪਣਾ ਅਸਲਾ ਜਮ੍ਹਾਂ ਕਰਵਾਉਣ ਤਾਂ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਆ ਉਹਨਾਂ ਦੀਆਂ ਦਿੱਤੀਆਂ ਹੋਈਆਂ ਹਦਾਇਤਾਂ ਦੀ ਪਾਲਣਾ ਕੀਤੀ ਜਾ ਸਕੇ।
ਸਰ, ਜੇਕਰ ਕੋਈ ਅਸਲਾ ਨਹੀਂ ਜਮ੍ਹਾਂ ਕਰਵਾਉਂਦਾ ਤਾਂ ਉਸ ਖਿਲਾਫ ਕਿਵੇਂ ਦੀ ਕਾਰਵਾਈ ਕੀਤੀ ਜਾਵੇਗੀ?
ਸਰ, ਜਿਹੜੇ ਨਹੀਂ ਜਮ ਉੱਤੇ ਕੀ ਕਾਰਵਾਈ ਕੀਤੀ?
ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਇਲੈਕਸ਼ਨ ਕਮਿਸ਼ਨ ਵੱਲੋਂ ਵਾਰ-ਵਾਰ ਇਹ ਆ ਰਿਹਾ ਕਿ ਜਲਦੀ ਤੋਂ ਜਲਦੀ ਅਸਲਾ ਜਮ੍ਹਾਂ ਕਰਾਇਆ ਜਾਵੇ।
ਸਰ, ਕਿੰਨੇ ਪਰਸੈਂਟ ਅਸਲਾ ਜਿਹੜਾ ਹੁਣ ਤੱਕ ਜਮ੍ਹਾਂ ਹੋ ਚੁੱਕਿਆ ਹੈ ਸਬ ਡਿਵੀਜ਼ਨ ਦੇ ਵਿੱਚ?
ਹੁਣ ਤੱਕ ਸਾਡੇ ਕੋਲ 500 ਦੇ ਕਰੀਬ ਅਸਲਾ ਜਿਹੜਾ ਹੈ ਜਮ੍ਹਾਂ ਹੋ ਚੁੱਕਾ।
ਠੀਕ ਹੈ।
ਫਿਰ ਵੀ ਪਾਰਟੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਭੇਜੀਆਂ, ਗੁਰਦੁਆਰਿਆਂ 'ਚ ਅਨਾਉਂਸਮੈਂਟ ਵੀ ਕਰਾਈ ਜਾ ਰਹੀ ਹੈ ਕਿ ਆਪਣਾ ਆਪਣਾ ਵੈਪਨ ਜਿਹੜਾ ਹੈਗਾ ਸੰਬੰਧਿਤ ਥਾਣੇ ਦੇ ਵਿੱਚ ਜਾ ਕੇ ਜਮ੍ਹਾਂ ਕਰਵਾਓ। ਜੇਕਰ ਇਸ ਤੋਂ ਬਾਅਦ ਵੀ 4-5 ਦਿਨਾਂ ਤੱਕ ਲੋਕ ਅਸਲਾ ਨਹੀਂ ਜਮ੍ਹਾਂ ਕਰਾਉਂਦੇ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਐਗਜ਼ੈਕਟ ਡੇਟ ਕੋਈ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਇੰਨੀ ਤਰੀਕ ਤੱਕ ਜਮ੍ਹਾਂ ਕਰਵਾ ਦੇਣ?
ਸਾਡੇ ਵੱਲੋਂ ਤਾਂ ਹੈ ਕਿ ਜਲਦ ਤੋਂ ਜਲਦ ਕਰਾਉਣ, ਫਿਰ ਵੀ 30 ਤਰੀਕ ਤੱਕ ਜੇ ਜਮ੍ਹਾਂ ਕਰਵਾ ਦੇਣ ਤੇ ਬੜੀ ਵਧੀਆ ਗੱਲ ਹੈ।
ਜਿਹੜੇ ਲੋਕ ਨਹੀਂ ਇਹ ਕਰਦੇ, ਉਹਨਾਂ ਦੇ ਫਿਰ ਕੀ ਕਾਰਵਾਈ ਕੀਤੀ ਜਾਊ?
ਉਹ ਕਾਨੂੰਨੀ ਪ੍ਰਕਿਰਿਆ 'ਚ ਕੁਝ ਵੀ ਹੋ ਸਕਦਾ, ਲਾਇਸੈਂਸ ਕੈਂਸਲ ਵੀ ਹੋ ਸਕਦਾ, ਕੁਝ ਵੀ ਕਰ ਸਕਦੇ ਆ।
ਠੀਕ।